ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵੱਸਦਾ ਪੰਜਾਬ ਵਿੱਚ। ਆਓ ਸੁਣਦੇ ਹਾਂ ਇੱਕ ਹੋਰ ਕਵਿਤਾ, ਵਿਕਿਆ ਸੀ ਘਰ। ਇੰਜ ਲੱਗਦਾ ਸੀ ਜਿਵੇਂ ਸਭ ਕੁਝ ਗਏ ਆ ਹਾਰ ਸੱਜਣਾ ਵੇ, ਜਦੋਂ ਕਿਸੇ ਵੇਲੇ ਵਿਕਿਆ ਸੀ ਸਾਡਾ ਘਰ ਸੱਜਣਾ ਵੇ। ਆਪਣੇ ਮਾਰ ਗਏ ਸੀ ਸੱਟਾਂ, ਜਿਵੇਂ ਹੁੰਦੇ ਆ ਕਾਫੀ ਪੱਕੇ ਜਿਹੇ। ਅਸੀਂ ਉਹ ਵੀ ਖਾ ਕੇ ਵੇਖ ਲਏ, ਜਿਹਨੂੰ ਤੁਸੀਂ ਕਹਿੰਦੇ ਹੋ ਧੱਕੇ ਜਿਹੇ। ਪਾਪ ਕਮਾਉਂਦੇ ਉਹਨਾਂ ਨੂੰ ਲੱਗਾ ਨਹੀਂ ਸੀ ਡਰ ਸੱਜਣਾ ਵੇ, ਜਦੋਂ ਕਿਸੇ ਵੇਲੇ ਵਿਕਿਆ ਸੀ ਸਾਡਾ ਘਰ ਸੱਜਣਾ। ਕਲਮ ਲਿਖ ਤਾਂ ਰਹੀ ਏ, ਪਰ ਕਿੰਜ ਬਿਆਨ ਕਰੇ ਉਹਨਾਂ ਹਾਲਾਤਾਂ ਨੂੰ। ਮੈਂ ਕਈ ਵਾਰ ਮਾਂ ਨੂੰ ਰੋਂਦੇ ਵੇਖਿਆ ਉੱਠ ਉੱਠ ਕੇ ਰਾਤਾਂ ਨੂੰ। ਜਿਉਂਦੇ ਜੀ ਹੀ ਗਿਆ ਸੀ ਮਰ ਸੱਜਣਾ ਵੇ, ਜਦੋਂ ਕਿਸੇ ਵੇਲੇ ਵਿਕਿਆ ਸੀ ਸਾਡਾ ਘਰ ਸੱਜਣਾ। ਧੰਨਵਾਦ ਜੀ ਤੁਹਾਡਾ ਸਾਡਾ YouTube channel ਦੇਖਣ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।